ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਹਾਂਜੀ ਭਾਜੀ, ਕੀ ਮਾਮਲਾ ਸਾਰਾ ਭਾਜੀ?
ਮਾਮਲਾ ਭਾਜੀ, ਮੈਂ ਵਾਰਡ ਨੰਬਰ ਇੱਕ ਤੋਂ ਮੇਰੇ ਮਾਤਾ ਜੀ ਪੰਚਾਇਤ ਮੈਂਬਰ ਆ, ਵਾਰਡ ਨੰਬਰ ਦੋ ਤੋਂ ਮੇਰੇ ਭਰਾ ਜੀ ਪੰਚਾਇਤ ਮੈਂਬਰ ਆ ਜੀ। ਮੈਨੂੰ ਉੱਥੇ ਪ੍ਰਧਾਨ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਸਰ, ਮੈਂ ਜਗਤਪੁਰਾ ਭਾਂਟੇਰਾ ਤੋਂ ਆ। ਮੇਰੇ ਉੱਥੇ ਜੀ ਬਹੁਤ ਜ਼ਿਆਦਾ ਮੁਹੱਲੇ ਦੇ ਵਿੱਚ ਸਭ ਤੋਂ ਜ਼ਿਆਦਾ, ਸਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਮੇਰਾ ਮੁਹੱਲਾ, ਮੇਰਾ ਵਾਰਡ ਨੰਬਰ ਇੱਕ ਤੇ ਦੋ, ਉੱਥੇ ਬਹੁਤ ਹੀ ਜ਼ਿਆਦਾ ਗਰੀਬ ਬੰਦੇ ਰਹਿੰਦੇ ਆ ਤੇ ਉਹਨਾਂ ਦੇ ਬਹੁਤ ਹੀ ਸਾਰਿਆਂ ਦੇ ਟੋਟਲੀ ਘਰ ਚੋਂਦੇ ਪਏ ਆ ਵਿਚਾਰੇ। ਪਾਣੀ ਦੇ ਵਿੱਚ ਉਹਨਾਂ ਦੇ ਨਾ ਸਾਰਾ ਕੁਛ ਨਾ ਸਮਾਨ ਖਰਾਬ ਹੋ ਰਿਹਾ, ਰੋਟੀ ਤੋਂ ਆਵਾਜ਼ਾਰ ਹੋ ਚੁੱਕੇ ਆ। ਇੱਕ ਦਾ ਤਾਂ ਮਕਾਨ ਵੀ ਡਿੱਗ ਗਿਆ। ਮੈਂ ਸਰਪੰਚ ਸਾਹਿਬ ਕੋਲ ਵੀ ਗਏ ਸੀਗੇ ਅਸੀਂ ਇਕੱਠੇ ਹੋ ਕੇ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਲਵਾਇਆ। ਮੈਂ ਬੇਨਤੀ ਕਰਦਾ ਤੁਹਾਡੇ ਨਾ Phillaur Live ਦੇ ਵਿੱਚੋਂ, ਮੈਂ ਇਹਨਾਂ ਦੇ ਮਾਧਿਅਮ ਇੱਕ ਬੇਨਤੀ ਕਰਨਾ ਚਾਹੁੰਦਾ, ਜੋ ਵੀ ਕੋਈ ਸਾਡੇ ਸਮਾਜ ਸੇਵੀ ਹੈਗੇ ਆ, ਕੋਈ ਸਾਡੀ ਆ ਕੇ ਮਦਦ ਕਰਨ। ਸਾਡੇ ਮੇਰੇ ਆਨਾ ਮੁਹੱਲੇ ਵਾਸੀਆਂ ਦੇ ਜਿਹੜੇ ਗਰੀਬ ਪਰਿਵਾਰ ਹੈਗੇ ਆ ਲੋੜਵੰਦ, ਉਹਨਾਂ ਨੂੰ ਤਰਪਾਲਾਂ ਮੁਹੱਈਆ ਕਰਾਈ ਜਾਣ। ਹਾਲੇ ਥੋੜ੍ਹੀ ਜਿਹੀਆਂ ਤਰਪਾਲਾਂ ਮੁਹੱਈਆ ਕਰਵਾਈਆਂ ਗਈਆਂ ਹਨ। ਸਾਡੇ ਜਿਹੜੇ ਜਗਤਪੁਰੇ ਦੇ ਆ, ਜਿਹੜੇ ਗੋਰਾ ਭਾਜੀ ਆ, ਉਹਨਾਂ ਦੇ ਬ੍ਰਦਰ ਆ ਜੀ, ਉਹਨਾਂ ਦੇ ਚੰਨੀ ਭਾਜੀ ਜਿਹੜੇ ਹੈਗੇ ਉਹ, ਤੇ ਆਨਾ ਸਰਬੱਤ ਦਾ ਭਲਾ ਜਿਹੜੇ ਐਨ ਜੀ ਓ ਵਾਲੇ ਉਹ, ਉਹਨਾਂ ਨੇ ਜੀ ਥੋੜ੍ਹੀਆਂ ਜਿਹੀ ਤਰਪਾਲਾਂ ਸਾਨੂੰ ਦਿੱਤੀਆਂ ਵਾ। ਉਹ ਅਗਲੇ ਕਹਿੰਦੇ ਤੁਹਾਨੂੰ ਹੋਰ ਤਰਪਾਲਾਂ ਅਸੀਂ ਮੁਹੱਈਆ ਕਰਾਈਆਂ ਜਾ- ਜਾਣਗੀਆਂ ਤੇ ਵਿਜੇ ਤੂੰ ਤਰਪਾਲਾਂ ਆਪਣੇ ਵੰਡ। ਮੈਂ ਹਾਲੇ ਥੋੜ੍ਹੀਆਂ ਜਿਹੀਆਂ ਬਾਣਾ ਘਰਾਂ ਨੂੰ ਵੰਡ ਦਿੱਤੀਆਂ ਵਾ। ਹੱਥ ਜੋੜ ਕੇ ਇਹ ਬੇਨਤੀ ਹੈ ਤੁਹਾਡੇ ਮੂਹਰੇ, ਜਿਹੜੇ ਕੋਈ ਸਮਾਜ ਸੇਵੀ ਹੈਗੇ ਆ, ਸਾਡੇ ਮੁਹੱਲੇ ਬਹੁਤ ਜ਼ਿਆਦਾ ਗਰੀਬ ਬੰਦੇ ਰਹਿੰਦੇ, ਇਹਨਾਂ ਦੀ ਆ ਕੇ ਮਦਦ ਕਰਨ। ਬਹੁਤ ਤੁਹਾਡਾ ਧੰਨਵਾਦ ਹੋਊਗਾ ਜੀ।